ਡਾਕਟਰ ਸੀ ਪੀ ਰਾਧਾਕ੍ਰਿਸ਼ਨਨ ਨੇ ਦੇਸ਼ ਦੇ ਉਪ ਰਾਸ਼ਟਰਪਤੀ ਵਜੋਂ ਚੁੱਕੀ ਸਹੁੰ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਦਿਵਾਇਆ ਹਲਫ। ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਲੰਮੇ ਸਮੇਂ ਬਾਅਦ ਆਏ ਨਜ਼ਰ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
News eighteen punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਆ ਰਹੀ ਹੈ, ਸੀਐਮ ਭਗਵੰਤ ਮਾਨ ਦੇ ਵੱਲੋਂ ਹਾਈ ਲੈਵਲ meeting ਸੱਦੀ ਗਈ ਸੀ। meeting ਜਾਰੀ ਹੈ ਤੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਰਾਹਤ ਕਾਰਜਾਂ ਨੂੰ ਲੈ ਕੇ ਸਮੀਖਿਆ ਕੀਤੀ ਜਾ ਰਹੀ ਹੈ। ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਦੇ ਨਾਲ ਵੀਡੀਓ ਕਾਨਫਰੰਸਿੰਗ ਜ਼ਰੀਏ ਇਹ meeting ਹੋ ਰਹੀ ਹੈ। ਦੱਸ ਦਈਏ ਕਿ ਬੀਤੇ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਛੁੱਟੀ ਮਿਲੀ ਸੀ ਤੇ ਨਾਲ ਹੀ ਉਹਨਾਂ ਦੇ ਵੱਲੋਂ ਰਾਹਤ ਕਾਰਜਾਂ ਦੀ ਸਮੀਖਿਆ ਲਈ ਇੱਕ ਹਾਈ ਲੈਵਲ meeting ਸੱਦ ਲਈ ਗਈ ਸੀ ਤੇ ਇਸ ਵੇਲੇ meeting ਜਾਰੀ ਹੈ। ਸੀਐਮ ਭਗਵੰਤ ਮਾਨ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ, ਸਮੀਖਿਆ ਕਰ ਰਹੇ ਨੇ। ਰਾਹਤ ਕਾਰਜਾਂ ਨੂੰ ਲੈ ਕੇ ਸਮੀਖਿਆ ਕੀਤੀ ਜਾ ਰਹੀ ਹੈ ਕਿ ਇਸ ਵੇਲੇ ਹਾਲਾਤ ਕੀ ਨੇ, ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਕੀ ਹਾਲਾਤ ਨੇ। ਡਿਪਟੀ ਕਮਿਸ਼ਨਰਸ ਦੇ ਨਾਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਇਹ meeting ਹੈ। ਥੋੜੀ ਦੇਰ ਤੇ ਬਾਅਦ ਮੁੱਖ ਮੰਤਰੀ ਪੰਜਾਬ ਖੁਦ ਪ੍ਰੈਸ ਕਾਨਫਰੰਸ ਕਰਨਗੇ ਤੇ ਜਾਣਕਾਰੀ ਦੇਣਗੇ ਕਿ ਇਸ ਵੇਲੇ ਕਿੰਨੇ ਰਾਹਤ ਕਾਰਜ ਜਾਰੀ ਨੇ, ਕਿੰਨੇ ਲੋਕਾਂ ਤੱਕ ਮਦਦ ਪਹੁੰਚਾਈ ਜਾ ਚੁੱਕੀ ਹੈ ਤੇ ਕਿੰਨੇ ਲੋਕ ਹਾਲੇ ਵੀ ਮਦਦ ਉਹਨਾਂ ਤੱਕ ਪਹੁੰਚਾਈ ਜਾਣੀ ਹੈ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਵੱਡੇ ਐਲਾਨ ਵੀ ਕੀਤੇ ਗਏ, ਜਿਸ ਦੇ ਵਿੱਚ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ, ਮ੍ਰਿਤਕਾਂ ਦੇ ਵਾਰਸਾਂ ਨੂੰ ਚਾਰ ਚਾਰ ਲੱਖ ਰੁਪਏ ਅਤੇ ਜਿਸ ਦਾ ਖੇਤ ਉਸ ਦੀ ਰੇਤ ਦੀ ਨੀਤੀ ਨੂੰ ਵੀ ਅਤੇ ਵੀ ਮੋਹਰ ਲੱਗੀ ਸੀ। ਤੇ ਅੱਜ ਹੁਣ ਸਮੀਖਿਆ meeting, ਸਮੀਖਿਆ meeting ਤੋਂ ਬਾਅਦ ਜਾਣਕਾਰੀ ਮਿਲੇਗੀ ਕਿੰਨੇ ਕੁ ਰਾਹਤ ਅਤੇ ਬਚਾਅ ਕਾਰਜ ਜਾਰੀ ਨੇ, ਕਿੱਥੇ ਕਿੱਥੇ ਕਿਹੜੀ ਕਿਹੜੀ ਮਦਦ ਪਹੁੰਚਾਈ ਜਾ ਚੁੱਕੀ ਹੈ ਤੇ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਆਪੋ ਆਪਣੇ ਜ਼ਿਲ੍ਹੇ ਦੀ ਜਾਣਕਾਰੀ ਸੀਐਮ ਮਾਨ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਛੇ ਦਿਨ ਹਸਪੀਟਲ 'ਚ ਦਾਖਲ ਰਹਿਣ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਤੰਦਰੁਸਤ ਹੋ ਕੇ ਵਾਪਸ ਪਰਤੇ ਨੇ ਤੇ ਆਉਂਦੇ ਹੀ ਪੰਜਾਬ ਪ੍ਰਤੀ ਉਹਨਾਂ ਦੀ ਫਿਕਰਮੰਦੀ ਤੇ ਉਹਨਾਂ ਦੇ ਵੱਲੋਂ ਹਾਈ ਲੈਵਲ meeting ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਨਾਲ ਪੰਜਾਬ 'ਚ ਹੜ੍ਹਾਂ ਦੇ ਰਾਹਤ ਕਾਰਜਾਂ ਨੂੰ ਲੈ ਕੇ ਸਮੀਖਿਆ ਕੀਤੀ ਜਾ ਰਹੀ ਹੈ। ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਸਾਰੇ ਡਿਪਟੀ ਕਮਿਸ਼ਨਰ ਜੁੜੇ ਨੇ ਜੋ ਜਾਣਕਾਰੀ ਦੇ ਰਹੇ ਨੇ। ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਹੋਏਗੀ, ਜਿਸ ਤੋਂ ਬਾਅਦ ਤਾਜ਼ਾ ਸਥਿਤੀ ਪਤਾ ਲੱਗੇਗੀ। ਹਾਲਾਂਕਿ ਹੁਣ ਤੱਕ ਕਰੀਬ ਇਕਵੰਜਾ ਮੌਤਾਂ ਹੋ ਚੁੱਕੀਆਂ ਨੇ ਹੜ੍ਹਾਂ ਦੇ ਕਾਰਨ।
ਤੇ ਉਧਰ ਫਾਜ਼ਿਲਕਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸਰਹੱਦ ਪਾਰ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਹਥਿਆਰਾਂ ਦੇ ਜ਼ਖੀਰੇ ਦੇ ਸਣੇ ਦੋ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਫਾਜ਼ਿਲਕਾ ਪੁਲਿਸ ਨੂੰ ਇਹ ਸਫਲਤਾ ਮਿਲੀ ਹੈ। ਸਰਹੱਦ ਪਾਰ ਤੋਂ ਹਥਿਆਰ ਤਸਕਰੀ ਕੀਤੀ ਜਾ ਰਹੀ ਸੀ, ਜਿਸ ਦਾ ਪਰਦਾਫਾਸ਼ ਕੀਤਾ ਗਿਆ। ਇਹੀ ਨਹੀਂ, ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਹਥਿਆਰਾਂ ਦਾ ਜ਼ਖੀਰਾ ਵੀ ਬਰਾਮਦ ਕੀਤਾ ਗਿਆ ਹੈ। ਅਠਾਰਾਂ ਪਿਸਤੌਲਾਂ, ਅਠਾਰਾਂ ਸੌ ਸੰਤਾਲੀ ਕਾਰਤੂਸ ਤੇ ਬਿਆਲੀ ਮੈਗਜ਼ੀਨ ਬਰਾਮਦ ਕੀਤੇ ਗਏ ਨੇ। ਵੱਡੀ ਰਿਕਵਰੀ ਹੈ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਇੰਨੇ ਵੱਡੀ ਪੱਧਰ ਤੇ ਅਸਲਾ, ਅਠਾਰਾਂ ਪਿਸਤੌਲਾਂ, ਅਠਾਰਾਂ ਸੌ ਸੰਤਾਲੀ ਕਾਰਤੂਸ, ਬਿਆਲੀ ਮੈਗਜ਼ੀਨ ਬਰਾਮਦ ਕੀਤੇ ਗਏ ਨੇ ਫਾਜ਼ਿਲਕਾ ਪੁਲਿਸ ਦੇ ਵੱਲੋਂ। ਸੀਆਈਏ ਫਾਜ਼ਿਲਕਾ ਦੇ ਵੱਲੋਂ ਇਹ ਸਰਹੱਦ ਪਾਰ ਤੋਂ ਨੈਕਸਸ ਚਲਾਇਆ ਜਾ ਰਿਹਾ ਸੀ, ਹਥਿਆਰਾਂ ਦੀ ਤਸਕਰੀ ਕੀਤੀ ਜਾ ਰਹੀ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਵੱਡੀ ਪੱਧਰ ਤੇ ਅਸਲਾ ਵੀ ਬਰਾਮਦ ਕੀਤਾ ਗਿਆ, ਕਾਰਤੂਸ ਬਰਾਮਦ ਕੀਤੇ ਗਏ ਨੇ। ਅਠਾਰਾਂ ਪਿਸਤੌਲਾਂ, ਅਠਾਰਾਂ ਸੌ ਤੋਂ ਵੱਧ ਕਾਰਤੂਸ ਅਤੇ ਬਿਆਲੀ ਮੈਗਜ਼ੀਨ ਬਰਾਮਦ ਕੀਤੇ ਗਏ ਨੇ ਫਾਜ਼ਿਲਕਾ ਪੁਲਿਸ ਦੇ ਵੱਲੋਂ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਉੱਥੇ ਹੜ੍ਹਾਂ ਦੇ ਵਿਚਾਲੇ ਹੀ ਪੰਜਾਬ ਦੇ ਵਿੱਚ ਹੁਣ ਅਫਰੀਕਨ ਫੀਵਰ ਦੀ ਵੀ ਦਸਤਕ ਹੋ ਗਈ ਹੈ। ਅਜਨਾਲਾ ਦੇ ਵਿੱਚ ਅਫਰੀਕਨ ਸਵਾਈਨ ਫੀਵਰ ਦਾ ਕੇਸ ਸਾਹਮਣੇ ਆਇਆ ਹੈ। ਏਐਸਐਫ ਦਾ ਇਹ ਪਹਿਲਾ ਕੇਸ ਹੈ। ਪਿੰਡ ਧਾਰੀਵਾਲ ਕਲੇਰ ਹੈ ਜਿੱਥੋਂ ਇਹ ਮਾਮਲਾ ਸਾਹਮਣੇ ਆਇਆ। ਪਿੰਡ ਦੇ ਇੱਕ ਸੂਰ ਫਾਰਮ ਦੇ ਵਿੱਚ ਏਐਸਐਫ ਦੀ ਪੁਸ਼ਟੀ ਹੋਈ ਹੈ। ਪਿੰਡ ਧਾਰੀਵਾਲ ਕਲੇਰ ਨੂੰ ਇਸ ਬਿਮਾਰੀ ਦਾ ਕੇਂਦਰ ਐਲਾਨ ਦਿੱਤਾ ਗਿਆ। ਦੱਸ ਦਈਏ ਕਿ ਪ੍ਰਭਾਵਿਤ ਸੂਰ ਫਾਰਮ ਨੂੰ ਸੈਨੀਟਾਈਜ਼ ਕਰਕੇ ਸੀਲ ਕਰ ਦਿੱਤਾ ਗਿਆ ਹੈ। ਫਾਰਮ ਦੇ ਸੂਰਾਂ ਨੂੰ ਮਾਰ ਕੇ ਸੁਰੱਖਿਅਤ ਢੰਗ ਨਾਲ ਦਫਨਾ ਦਿੱਤਾ ਗਿਆ ਹੈ। ਇਹ ਬਿਮਾਰੀ ਸਿਰਫ ਸੂਰਾਂ ਨੂੰ ਪ੍ਰਭਾਵਿਤ ਕਰਦੀ ਹੈ, ਮਨੁੱਖਾਂ ਦੀ ਸਿਹਤ ਲਈ ਇਸ ਦਾ ਕੋਈ ਖਤਰਾ ਨਹੀਂ ਹੈ। ਪਰ ਪਿੰਡ ਧਾਰੀਵਾਲ ਕਲੇਰ ਅਜਨਾਲਾ ਦਾ ਇਹ ਪਿੰਡ ਜਿੱਥੇ ਅਫਰੀਕਨ ਸਵਾਈਨ ਫਲੂ ਦਾ ਇੱਕ ਮਾਮਲਾ ਸਾਹਮਣੇ ਆਇਆ, ਸੂਰਾਂ ਦੇ ਵਿੱਚ ਇਹ ਸਾਹਮਣੇ ਮਾਮਲਾ ਆਇਆ ਏ। ਸੂਰ ਫਾਰਮ ਸੀ, ਪਿਗ ਫਾਰਮ ਸੀ, ਜਿੱਥੇ ਹੁਣ ਬਾਕੀ ਸੂਰਾਂ ਨੂੰ ਮਾਰ ਕੇ ਦਫਨਾ ਦਿੱਤਾ ਗਿਆ ਏ ਅਤੇ ਸੈਨੀਟਾਈਜ਼ ਕਰ ਦਿੱਤਾ ਗਿਆ ਏ ਅਤੇ ਨਾਲ ਹੀ ਇਸ ਫਾਰਮ ਨੂੰ ਵੀ ਸੀਲ ਕਰ ਦਿੱਤਾ ਗਿਆ ਤਾਂ ਜੋ ਅੱਗੇ ਇਹ ਬਿਮਾਰੀ, ਇਹ ਫਲੂ ਨਾ ਫੈਲੇ।
ਸਾਡਾ ਨਾ ਪਿਗ ਫਾਰਮ ਅਸੀਂ ਛੇ ਕੁ ਮਹੀਨੇ ਪਹਿਲਾਂ ਸਟਾਰਟ ਕੀਤਾ ਸੀ ਜੀ।
ਟੋਟਲ ਕਿੰਨੇ ਐਨੀਮਲ ਸੀ, ਕੀ ਗੱਲਬਾਤ ਹੈ?
ਦੋ ਸੌ ਦਸ ਐਨੀਮਲ ਸੀ ਸਾਡੇ, ਤੇ ਬਾਅਦ ਵਿੱਚ ਇਦਾਂ ਹੀ ਸਾਨੂੰ ਪ੍ਰੋਬਲਮ ਲੱਗੀ। ਫਿਰ ਸਾਡੇ ਸਫ ਅਸੀਂ ਆਰਡੀਡੀਐਲ ਜਲੰਧਰ ਰਿਪੋਰਟ ਦਿੱਤੀ। ਫਿਰ ਕਹਿੰਦੇ ਵੀ ਤੁਹਾਡੇ ਆਈਐਸਐਫ ਆਈ ਵਾਇਰਸ ਆਇਆ ਇਦਾਂ ਦਾ ਕੋਈ। ਤੇ ਫਿਰ ਸਾਡੇ ਮਤਲਬ ਇਦਾਂ ਹੀ ਕਰਦੇ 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 ਦਸ ਤਰੀਕ ਤੱਕ, ਸੱਤ ਅੱਠ ਦੇ ਤਰੀਕ ਦੇ ਕਰੀਬ ਸਾਡੇ ਮਤਲਬ ਛੇ ਸੱਤ ਪਿਗਲੇਟ ਰਹਿ ਗਏ।
ਤੇ ਸਾਨੂੰ ਰਿਪੋਰਟ ਦੇਣੀ ਚਾਹੀਦੀ ਸੀ ਇਹਨਾਂ ਨੂੰ ਵੀ ਬਹੱਤਰ ਘੰਟੇ ਦੇ ਵਿੱਚ ਵਿੱਚ। ਮੇਰੀ ਰਿਪੋਰਟ ਇਕੱਤੀ ਤਰੀਕ ਨੂੰ ਚੱਲ ਗਈ ਸੀ ਰਿਪੋਰਟ। ਮੈਂ ਖੁਦ ਆਰ ਡੀ ਡੀ ਐਲ ਦੇ ਕੇ ਆਇਆ ਬਾਈਕ ਤੇ, ਜੋ ਕਿ ਕੰਮ ਹੈਗਾ ਆ ਵੇਰਕਾ ਪੋਲੀ ਕਲੀਨਿਕ ਦਾ, ਉਹਨਾਂ ਨੇ ਦੇਣੀ, ਚਲੋ ਮੈਂ ਆਪ ਹੀ ਮੇਰੀ ਜਲਦੀ ਹੱਲ ਹੋ ਕੀਤਾ ਜਾਵੇ। ਮੇਰੀ ਰਿਪੋਰਟ ਫੇਰ ਉੱਥੇ ਪਈ ਰਹੀ, ਸੋਮਵਾਰ ਵੀ, ਐਤਵਾਰ ਵੀ, ਮੰਗਲਵਾਰ ਵੀ, ਬੁੱਧਵਾਰ ਵੀ ਉੱਥੇ ਰਿਪੋਰਟ ਪਈ ਰਹੀ। ਫਿਰ ਮੇਰਾ ਕੋਈ ਹੱਲ ਨਹੀਂ ਹੋਇਆ। ਇਦਾਂ ਹੀ ਜਾਨਵਰ ਮਰਦੇ ਗਏ, ਮਰਦੇ ਗਏ ਤੇ ਕਿਸੇ ਨੇ ਕੋਈ ਗਾਈਡ ਨਹੀਂ ਕੀਤਾ ਮੈਨੂੰ। ਫਿਰ ਜਦੋਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਬਾਈ ਤੇਈ ਲੱਖ ਦਾ ਨੁਕਸਾਨ ਹੋ ਗਿਆ, ਫਿਰ ਸਾਰੀ ਟੀਮ ਆ ਗਈ। ਉਦੋਂ ਸਾਡੇ ਸੱਤ ਜਾਨਵਰ ਰਹਿ ਗਏ ਤੇ ਹੁਣ ਸੱਤਾਂ ਦਾ ਅਸੀਂ ਕੀ ਕਰਾਂਗੇ?
ਟੋਟਲ ਕਿੰਨੇ ਜਾਨਵਰ ਜਿਹੜਾ ਵਾ
ਦੋ ਸੌ ਦਸ ਜਾਨਵਰ ਸੀ ਸਾਡੇ।
ਸਾਰਿਆਂ ਦੀ ਮਤਲਬ ਕਿੰਨੇ ਦੀ ਹੋ ਗਈ ਸੀ?
ਸਾਰੇ। ਡੈਥ ਹੋ ਗਈ ਦੋ ਸੌ ਤਿੰਨ ਦੇ ਕਰੀਬ।
ਫਿਰ ਉਹਨਾਂ ਨੂੰ ਮਤਲਬ ਸੱਤ
ਹਾਂਜੀ, ਦੱਬਿਆ ਸੀ, ਕੋਈ ਦੱਬਿਆ, ਕੁਝ ਇਦਾਂ ਹੀ ਕਰਤਾ ਹੋਰ। ਹਾਂਜੀ।
ਜਿਹੜੇ ਸੱਤ ਬਚੇ ਸੀ ਫਿਰ ਉਹਨਾਂ ਨੂੰ?
ਸੱਤ ਨੂੰ ਹੀ ਉਹਨਾਂ ਨੇ ਕਿੱਲ ਕਰਤਾ, ਉਹ ਟੋਇਆ ਪੁੱਟਿਆ ਸੀ ਉੱਥੇ ਜੇਸੀਬੀ ਆਈ ਵਗੈਰਾ, ਉਹ ਦੱਬਤਾ ਉਹਨਾਂ ਨੇ ਕਿੱਲ ਕਰਕੇ। ਹਾਂਜੀ।
ਵਜ੍ਹਾ ਦੱਸਿਆ ਉਹਨਾਂ ਨੇ ਕਿਉਂ ਕਿ?
ਵਜ੍ਹਾ ਰਿਪੋਰਟ ਆਈ ਜੀ ਭੋਪਾਲ ਤੋਂ ਵਗੈਰਾ, ਇਦਾਂ ਦੱਸਦੇ ਕੁਝ ਏਐਸਐਫ ਦੇ ਵਾਇਰਸ ਆਇਆ ਕੋਈ। ਹਾਂਜੀ, ਜੇ ਆਈਏਐਸਐਫ ਦਾ ਵਾਇਰਸ ਆਇਆ, ਸਾਨੂੰ ਪਹਿਲਾਂ ਗਾਈਡ ਕੀਤਾ ਜਾਂਦਾ ਨਾ ਟੀਮ ਵੱਲੋਂ, ਸਾਡਾ ਕੋਈ ਨਾ ਕੋਈ ਹੱਲ ਹੋ ਸਕਦਾ ਹੈ।
जी नहीं, ये फ्लू नहीं है, ये अफ्रीकन स्वाइन फीवर है, जो कि सिर्फ सूरों की बीमारी है, ये फ्लू नहीं है।
इससे क्या नुकसान होता है और कितने सुअर इसमें मरे हैं?
अ, इसका नुकसान सिर्फ सूरों को होता है। उस जो फार्म है वहां पर सूरों की मौत हो रही थी। वहां हमारे डिपार्टमेंट ने उसकी टेस्टिंग जब करवाई तो वो अफ्रीकन स्वाइन फीवर के सैंपल पॉजिटिव आए। तो सरकार की हदायतों के मुताबिक ये बीमारी दूसरे सूरों में फैल ना जाए तो वहां पर जो सूअर हैं उनको मारा जाता है और जो फार्म है उसको सैनिटाइज किया जाता है, जो हमने करवा दिया है। और एक किलोमीटर के घेरे के अंदर जो भी सूअर हैं उनको मारना पड़ता है और दस किलोमीटर के घेरे के अंदर जो सूअर के फार्म हैं उनको उन सर्वे करना पड़ता है, उनकी चेकिंग करनी पड़ती है। इस बीमा, ये बीमारी सूरों से ना ही दूसरे जानवरों को होती है और ना ही इंसानों को होती है।
ये किस गांव में हुआ था और कितने सुअर इससे हुए हैं इफेक्टेड?
जो हमारी टीम है उसने जब सैंपल पॉजिटिव आए हैं वहां पर गए, वहां आठ सूअर थे जिनको हमारी टीम ने मार के वहां पर दफना दिया है और फार्म को सैनिटाइज कर दिया है।
कौन से गांव का था?
तारीवाल कलेर गांव।
तो दो सौ सुअर का भी कोई हुआ है ऐसे?
नहीं, वहाँ बाकी सूअर हैं जो आ, आ, आसपास के सूअर हैं उनको सर्वे कर रहे हैं। अगर उनको निशानी होएगी तो उसके सैंपल भी टेस्ट करेंगे, अगर वो पॉजिटिव आए तो उनको भी मा, मारना पड़ेगा। पर फिलहाल हमने सिर्फ एट सूअर हैं जो उनको मार के दफनाया है।
ਤੇ ਉਧਰ ਮੋਹਾਲੀ 'ਚ ਨਰਸ ਦੇ ਕਤਲ ਮਾਮਲੇ 'ਚ ਇੱਕ ਮੁਲਜ਼ਮ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਸਾਬਕਾ ਪੁਲਿਸ ਕਰਮੀ ਰਸ਼ਪ੍ਰੀਤ ਸਿੰਘ ਨੂੰ ਅਦਾਲਤ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੋਹਾਲੀ ਜ਼ਿਲ੍ਹਾ ਅਦਾਲਤ ਨੇ ਉਸ ਨੂੰ ਉਮਰ ਕੈਦ ਦੇ ਨਾਲ ਨਾਲ ਚਾਲੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਾਇਆ ਹੈ। ਸਬੂਤ ਨਸ਼ਟ ਕਰਨ ਲਈ ਤਿੰਨ ਸਾਲ ਦੀ ਕਠੋਰ ਕੈਦ ਦੀ ਵੀ ਸਜ਼ਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਨਸੀਬ ਕੌਰ ਨਾਂ ਦੀ ਨਰਸ ਦਾ ਕਤਲ ਕਰ ਦਿੱਤਾ ਗਿਆ ਸੀ। ਤੇਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਸੁਹਾਣਾ ਪਿੰਡ ਦੇ ਨੇੜੇ ਨਰਸ ਦੀ ਡੈੱਡ ਬਾਡੀ ਮਿਲੀ ਸੀ ਤੇ ਇਸ ਮਾਮਲੇ ਦੇ ਵਿੱਚ ਮੁਲਜ਼ਮ ਰਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁੱਛਗਿੱਛ ਦੌਰਾਨ ਮੁਲਜ਼ਮ ਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ ਸੀ। ਉਸੇ ਰਾਤ ਨਸੀਬ ਨੇ ਕਾਫੀ ਸ਼ਰਾਬ ਪੀਤੀ ਹੋਈ ਸੀ। ਇਸ ਦੌਰਾਨ ਜਦੋਂ ਉਸਨੇ ਵਿਆਹ ਦਾ ਦਬਾਅ ਬਣਾਇਆ ਤਾਂ ਰਸ਼ਪ੍ਰੀਤ ਨੇ ਗੁੱਸੇ ਦੇ ਵਿੱਚ ਆ ਕੇ ਉਸ ਦਾ ਗਲਾ ਘੁੱਟ ਦਿੱਤਾ। ਫਿਰ ਉਸਨੇ ਲਾਸ਼ ਨੂੰ ਐਕਟਿਵਾ ਤੇ ਰੱਖ ਕੇ ਤਲਾਬ ਦੇ ਨੇੜੇ ਸੁੱਟ ਦਿੱਤਾ। ਸੀਸੀਟੀਵੀ ਫੁਟੇਜ ਦੇ ਵਿੱਚ ਉਹ ਲਾਸ਼ ਲੈ ਕੇ ਜਾਂਦਾ ਹੋਇਆ ਕੈਦ ਹੋ ਗਿਆ ਸੀ। ਪੁਲਿਸ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਰਸ਼ਪ੍ਰੀਤ ਅਤੇ ਨਸੀਬ ਲਿਵ ਇਨ ਰਿਸ਼ਤੇ ਦੇ ਵਿੱਚ ਰਹਿ ਰਹੇ ਸੀ, ਲਿਵ ਇਨ ਰਿਲੇਸ਼ਨ 'ਚ ਰਹਿ ਰਹੇ ਸੀ ਅਤੇ ਨਸੀਬ ਦਾ ਕਤਲ ਰਸ਼ਪ੍ਰੀਤ ਨੇ ਕੀਤਾ ਸੀ। ਉਸਨੇ ਆਪਣਾ ਗੁਨਾਹ ਕਬੂਲ ਕਰ ਲਿਆ ਸੀ। ਪੇਸ਼ੇ ਵਜੋਂ ਨਰਸ ਸੀ ਨਸੀਬ ਕੌਰ, ਦੂਜੇ ਪਾਸੇ ਪੁਲਿਸ ਮੁਲਾਜ਼ਮ ਸੀ ਰਸ਼ਪ੍ਰੀਤ ਸਿੰਘ ਤੇ ਹੁਣ ਉਸ ਨੂੰ ਤਿੰਨ ਸਾਲ ਦੀ ਸਜ਼ਾ ਦਿੱਤੀ ਗਈ ਹੈ। ਚਾਲੀ ਹਜ਼ਾਰ ਰੁਪਏ ਜੁਰਮਾਨਾ ਵੀ ਕੀਤਾ ਗਿਆ ਹੈ। ਸੁਹਾਣਾ ਪਿੰਡ ਦੇ ਨੇੜੇ ਨਰਸ ਨਸੀਬ ਕੌਰ ਦੀ ਲਾਸ਼ ਮਿਲੀ ਸੀ। ਇਸ ਦੇ ਨਾਲ ਹੀ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਵੀ ਸਜ਼ਾ ਸੁਣਾਈ ਜਾਣੀ ਹੈ। ਦੱਸ ਦਈਏ ਕਿ ਅਦਾਲਤ ਦੇ ਵੱਲੋਂ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਹੈ। ਦੋ ਦਿਨ ਪਹਿਲਾਂ ਹੀ ਅਦਾਲਤ ਦੇ ਵੱਲੋਂ ਮਨਜਿੰਦਰ ਲਾਲਪੁਰਾ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ। ਮਨਜਿੰਦਰ ਸਿੰਘ ਲਾਲਪੁਰਾ ਸਮੇਤ ਸੱਤ ਮੁਲਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਲਾਲਪੁਰਾ ਤੇ ਉਹਨਾਂ ਸਣੇ ਬਾਰਾਂ ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ। ਦੇ ਪਿੰਡ ਜੀਦਾ 'ਚ ਹੋਏ ਧਮਾਕੇ ਦੇ ਮਾਮਲੇ 'ਚ ਜਾਂਚ ਹੁਣ ਫੌਜ ਕਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੀ ਜਾਂਚ ਹੁਣ ਫੌਜ ਵੀ ਕਰੇਗੀ। ਅੱਜ ਫੌਜ ਦੀ ਜਾਂਚ ਟੀਮ ਬਠਿੰਡਾ ਪਹੁੰਚ ਸਕਦੀ ਹੈ। ਸਥਾਨਕ ਪੁਲਿਸ ਅਤੇ ਫੋਰੈਂਸਿਕ ਟੀਮ ਵੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪੁਲਿਸ ਨੇ ਜ਼ਖਮੀ ਗੁਰਪ੍ਰੀਤ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਧਮਾਕੇ ਦੇ ਵਿੱਚ ਪਿਓ ਪੁੱਤਰ ਗੰਭੀਰ ਜ਼ਖਮੀ ਹੋ ਗਏ ਸਨ। ਗੁਰਪ੍ਰੀਤ ਸਿੰਘ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਸੀ ਅਤੇ ਸ਼ਾਮ ਨੂੰ ਮੁੜ ਕਮਰੇ 'ਚ ਗਿਆ, ਉਸ ਦਾ ਪਿਤਾ ਵੀ ਜ਼ਖਮੀ ਹੋ ਗਿਆ। ਦੂਜਾ ਜਦੋਂ ਧਮਾਕਾ ਹੁੰਦਾ ਹੈ, ਧਮਾਕੇ ਦੇ ਵਿੱਚ ਪਿਤਾ ਜਗਤਾਰ ਸਿੰਘ ਵੀ ਜ਼ਖਮੀ ਹੋ ਗਿਆ। ਹੁਣ ਦੋਹਾਂ ਦਾ ਬਠਿੰਡਾ ਦੇ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਘਰ ਨੂੰ ਸੀਲ ਕਰ ਦਿੱਤਾ ਗਿਆ ਹੈ। ਦਸ ਸਤੰਬਰ ਨੂੰ ਗੁਰਪ੍ਰੀਤ ਨੇ ਆਨਲਾਈਨ ਇਹ ਸਮੱਗਰੀ ਮੰਗਾਈ ਸੀ। ਮੁਲਜ਼ਮ ਗੁਰਪ੍ਰੀਤ ਨੇ ਕੱਲ ਹੀ ਜੰਮੂ ਦੀ ਟਿਕਟ ਵੀ ਬੁੱਕ ਕਰਵਾਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਗੁੰਝਲਦਾਰ ਤੇ ਕਾਫੀ ਸ਼ੱਕੀ ਵੀ ਨਜ਼ਰ ਆ ਰਿਹਾ ਹੈ, ਕਿਉਂਕਿ ਧਮਾਕਾ ਖੇਜ਼ ਸਮੱਗਰੀ ਮੰਗਾਈ ਗਈ ਸੀ ਆਨਲਾਈਨ ਆਰਡਰ ਦੇ ਉੱਤੇ ਤੇ ਇਸ ਦੇ ਦੌਰਾਨ ਪਿੰਡ ਜੀਦਾ ਦੇ ਵਿੱਚ ਇਹ ਧਮਾਕਾ ਹੋ ਗਿਆ। ਘਰ ਦੇ ਵਿੱਚ ਹੀ ਇੱਕ ਤੋਂ ਬਾਅਦ ਇੱਕ ਧਮਾਕਾ ਹੋਇਆ। ਪਹਿਲੇ ਧਮਾਕੇ ਦੇ ਵਿੱਚ ਗੁਰਪ੍ਰੀਤ ਸਿੰਘ ਖੁਦ ਜ਼ਖਮੀ ਹੋ ਗਿਆ, ਦੂਜੇ ਧਮਾਕੇ ਦੇ ਵਿੱਚ ਉਸ ਦਾ ਪਿਤਾ ਜ਼ਖਮੀ ਹੋ ਗਿਆ। ਹੁਣ ਦੋਵੇਂ ਜ਼ੇਰੇ ਇਲਾਜ ਨੇ ਹਸਪੀਟਲ ਦੇ ਵਿੱਚ ਤੇ ਇਸ ਮਾਮਲੇ ਦੀ ਜਾਂਚ ਹੁਣ ਫੌਜ ਦੇ ਵੱਲੋਂ ਵੀ ਕੀਤੀ ਜਾਣੀ ਹੈ, ਜਾਣਕਾਰੀ ਮਿਲ ਰਹੀ ਹੈ। ਤੇ ਆਨਲਾਈਨ ਇਹ ਵਿਸਫੋਟਕ ਸਮੱਗਰੀ ਉਸ ਦੇ ਵੱਲੋਂ ਮੰਗਾਈ ਗਈ ਸੀ। ਦੋ ਵਾਰ ਧਮਾਕਾ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਘਰ ਨੂੰ ਸੀਲ ਕਰ ਦਿੱਤਾ ਗਿਆ ਹੈ। ਦੋ ਵਾਰ ਬਲਾਸਟ ਹੋਇਆ, ਪਿਓ ਪੁੱਤਰ ਜ਼ਖਮੀ ਨੇ ਤੇ ਇਸ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ।
ਤਾਂ ਬਠਿੰਡਾ ਦਾ ਇਹ ਪਿੰਡ ਹੈ ਜੀਦਾ, ਜਿੱਥੇ ਇੱਕ ਤੋਂ ਬਾਅਦ ਇੱਕ ਧਮਾਕਾ ਹੋਣ ਤੋਂ ਬਾਅਦ ਇਸ ਘਰ ਨੂੰ ਸੀਲ ਕਰ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਮੌਜੂਦ ਹੈ। ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਆਖਿਰ ਕੀ ਕਰਨਾ ਸੀ ਇਸ ਧਮਾਕਾ ਖੇਜ ਸਮੱਗਰੀ ਦਾ? ਕੀ ਕਿਤੇ ਕੋਈ ਵਿਸਫੋਟ ਕਰਨਾ ਸੀ ਜਾਂ ਫਿਰ ਕੋਈ ਹੋਰ ਕਾਰਨ ਸੀ? ਭਾਵੇਂ ਕਿ ਇਹ ਸਾਰਾ ਜਾਂਚ ਦਾ ਵਿਸ਼ਾ ਹੈ, ਪਰ ਆਖਿਰ ਘਰ ਦੇ ਵਿੱਚ ਇਹ ਧਮਾਕਾ ਖੇਜ ਸਮੱਗਰੀ ਕਿਉਂ ਰੱਖੀ ਹੋਈ ਸੀ, ਕੀ ਕੀਤਾ ਜਾ ਰਿਹਾ ਸੀ, ਇਹ ਜਾਂਚ ਦਾ ਵਿਸ਼ਾ ਹੈ। ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ, ਸਥਾਨਕ ਪੁਲਿਸ ਅਧਿਕਾਰੀ ਜਾਂਚ ਦੇ ਵਿੱਚ ਜੁਟੇ ਹੋਏ ਨੇ ਤੇ ਹੁਣ ਖਬਰ ਇਹ ਵੀ ਮਿਲ ਰਹੀ ਹੈ ਕਿ ਇਸ ਦੀ ਜਾਂਚ ਫੌਜ ਵੀ ਕਰ ਸਕਦੀ ਹੈ। ਤਾਂ ਇਹ ਕਾਫੀ ਮਾਮਲਾ ਇਸ ਵੇਲੇ ਸੁਰਖੀਆਂ ਦੇ ਵਿੱਚ ਵੀ ਹੈ ਤੇ ਕਾਫੀ ਇਹ ਸੈਂਸਿਟਿਵ ਮਾਮਲਾ ਵੀ ਬਣ ਗਿਆ ਹੈ। ਸਿੱਧਾ ਚੱਲਦੇ ਹਾਂ ਬਠਿੰਡਾ, ਮੇਰੇ ਸਹਿਯੋਗੀ ਸੂਰਜ ਭਾਨ ਜੁੜੇ ਨੇ। ਸੂਰਜ ਤੋਂ ਹੀ ਸਮਝਾਂਗੇ ਆਖਿਰ ਇਹ ਪੂਰਾ ਮਾਮਲਾ ਕੀ ਆ। ਸੂਰਜ, ਜੇਕਰ ਵਿਸਥਾਰ ਨਾਲ ਦੱਸ ਸਕੋ, ਇੱਕ ਤੋਂ ਬਾਅਦ ਇੱਕ ਧਮਾਕੇ ਹੁੰਦੇ ਨੇ, ਪਹਿਲਾਂ ਪੁੱਤਰ ਜ਼ਖਮੀ ਹੁੰਦਾ, ਫਿਰ ਪਿਤਾ ਜ਼ਖਮੀ ਹੋ ਜਾਂਦਾ ਹੈ। ਆਖਿਰ ਇਸ ਧਮਾਕਾ ਖੇਜ਼ ਸਮੱਗਰੀ ਦਾ ਕੀਤਾ ਕੀ ਜਾ ਰਿਹਾ ਸੀ, ਕਿਉਂ ਮੰਗਵਾਈ ਗਈ ਸੀ ਇਹ ਧਮਾਕਾ ਖੇਜ਼ ਸਮੱਗਰੀ, ਕੀ ਕੋਈ ਜਾਣਕਾਰੀ ਹੁਣ ਤੱਕ ਮਿਲ ਸਕੀ ਹੈ?
ਦੇਖੋ, ਜਿਹੜੇ ਸਵਾਲ ਤੁਸੀਂ ਸਾਨੂੰ ਕਰ ਰਹੇ ਹੋ, ਉਹੀ ਸਵਾਲ ਕਿਤੇ ਨਾ ਕਿਤੇ ਪੁਲਿਸ ਦੇ ਜ਼ਿਹਨ ਦੇ ਵਿੱਚ ਹੈ ਤੇ ਪੁਲਿਸ ਵੱਖ-ਵੱਖ ਐਂਗਲਾਂ ਤੋਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪਹਿਲਾਂ ਤੁਹਾਨੂੰ ਉਹ ਜਗ੍ਹਾ ਦਿਖਾ ਦਿਆਂ ਕਿ ਜਿਸ ਜਗ੍ਹਾ ਦੇ ਉੱਪਰ ਘਰ ਹੈ, ਖੇਤ ਹੈ, ਖੇਤ ਦੇ ਵਿੱਚ ਢਾਣੀਆਂ ਨੇ। ਇਸ ਪਾਸੇ ਤਸਵੀਰਾਂ ਵੇਖੋ ਤੁਸੀਂ ਕਿ ਤੁਹਾਨੂੰ ਖੇਤ ਨਜ਼ਰ ਆ ਰਹੇ ਨੇ ਔਰ ਅੱਗੇ ਤੁਹਾਨੂੰ ਉਹ ਘਰ ਵੀ ਦਿਖਾਣਾ ਕਿ ਜਿਸ ਜਗ੍ਹਾ ਦੇ ਉੱਪਰ ਇਹ ਬਲਾਸਟ ਹੋਇਆ ਸੀ। ਔਰ ਗੱਲ ਕਰਦੇ ਕਿ ਹੁਣ ਤੱਕ ਜਾਂਚ ਕੀ ਨਿਕਲ ਕੇ ਸਾਹਮਣੇ ਆਇਆ। ਦੋ ਬਲਾਸਟ ਹੁੰਦੇ ਨੇ ਲਗਾਤਾਰ। ਪਹਿਲਾ ਬਲਾਸਟ ਦੇ ਵਿੱਚ ਉਹ ਨੌਜਵਾਨ ਜ਼ਖਮੀ ਹੁੰਦਾ ਹੈ, ਜਿਹੜਾ ਕਿ ਲਾਅ ਦੀ ਪੜ੍ਹਾਈ ਵੀ ਕਰ ਰਿਹਾ, ਪਲੱਸ ਟੂ ਤੋਂ ਬਾਅਦ ਉਹ ਪੜ੍ਹਾਈ ਕਰ ਰਿਹਾ ਸੀ ਨਾਲ ਨਾਲ। ਔਰ ਦੱਸ ਰਹੇ ਸੀ ਕਿ ਪਿੰਡ ਦੇ ਵਿੱਚ ਇੱਕ ਇਮਾਨਦਾਰੀ ਦੇ ਤੌਰ ਤੇ ਇੱਕ ਸ਼ਰੀਫ ਜਿਵੇਂ ਮੁੰਡਾ ਹੁੰਦਾ, ਉਸ ਤਰ੍ਹਾਂ ਦਾ ਪਿੰਡ ਦੇ ਵਿੱਚ ਚਾਲ ਚੱਲਣ ਸੀਗਾ। ਸਾਹਮਣੇ ਤਸਵੀਰਾਂ ਵੇਖੋ, ਜਿਹੜਾ ਏਰੀਆ ਕਾਰਡਨ ਆਫ ਕੀਤਾ ਹੈ, ਇਸ ਦੇ ਨਾਲ ਹੀ ਉਹ।